ਛਪਾਰ ਦਾ ਮੇਲਾ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ, ਹਰ ਸਾਲ ਲੱਗਦਾ ਹੈ ਤੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਨੇ, ਦਰਬਾਰ ਦੇ ਵਿੱਚ ਮੱਥਾ ਟੇਕਦੀਆਂ ਨੇ, ਮੱਠੀ ਕੱਢਦੀਆਂ ਨੇ। ਸੋ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਫੁੱਲ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ।
ਇੱਥੇ ਤੁਹਾਨੂੰ ਬੱਚੇ ਜੋ ਹੈ ਛਪਾਰ ਮੇਲੇ ਦਾ ਪੂਰਾ ਪੂਰਾ ਆਨੰਦ ਮਾਣ ਰਹੇ ਨੇ, ਦੇਖ ਸਕਦੇ ਹੋ ਨਾ। ਵਾਹ ਜੀ ਵਾਹ, ਬੱਚੇ ਵੀ ਬਹੁਤ ਛਪਾਰ ਮੇਲੇ ਨੂੰ ਇੰਜੋਏ ਕਰਦੇ ਆ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਵੀਡੀਓ ਦੇ ਅਖੀਰ ਤੱਕ ਤੁਸੀਂ ਬਣੇ ਰਹੋ। ਅੱਜ ਮੇਲੇ ਦਾ ਪੰਜਵਾਂ ਦਿਨ ਹੈ ਤੇ ਤੁਸੀਂ ਦੇਖ ਸਕਦੇ ਹੋ ਛਪਾਰ ਮੇਲੇ ਦੇ ਵਿੱਚ ਪੂਰੀਆਂ ਰੌਣਕਾਂ ਲੱਗਦੀਆਂ ਨੇ। ਇਹ ਮੇਲਾ ਸਵੇਰ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਰਹਿੰਦਾ ਆ ਤੇ ਪੂਰੀਆਂ ਰੌਣਕਾਂ ਲੱਗਦੀਆਂ ਨੇ। ਜੀ ਹਾਂ।
हाँ, जल्दी जल्दी आ जाओ। इधर मिलेगा, इधर मिलेगा, यहाँ मिलेगा। चलिए, चलिए।
ਤੇ ਅੱਜ ਆਪਾਂ ਫੇਰ ਪਹੁੰਚੇ ਹਾਂ ਛਪਾਰ ਦੇ ਮੇਲੇ ਦੇ ਵਿੱਚ ਤੇ ਆਪਾਂ ਇਸ ਟਾਈਮ ਖੜੇ ਹਾਂ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਤੇ। ਤੇ ਅੱਜ ਜੋ ਵੀਡੀਓ ਹੈ ਤੁਹਾਨੂੰ ਛਪਾਰ ਮੇਲੇ ਦੇ ਦਿਖਾ ਰਹੇ ਹਾਂ ਤੇ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਸਪੋਰਟ ਦਿਖਾਇਆ ਤੇ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ ਦੇ ਵਿੱਚ ਤੇ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel Ram Sewak Gupta ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਮੇਲਾ ਛਪਾਰ ਦਾ, ਜੀ ਹਾਂ, ਮੇਲਾ ਛਪਾਰ ਦਾ ਜੋ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਸੀ। ਤੇ ਅੱਜ ਮੇਲਾ ਛਪਾਰ ਦਾ ਪੰਜਵਾਂ ਦਿਨ ਹੈ। ਛਪਾਰ ਦਾ ਮੇਲਾ ਬਹੁਤ ਹੀ ਪ੍ਰਸਿੱਧ ਮੇਲਾ ਹੈ, ਹਰ ਸਾਲ ਲੱਗਦਾ ਹੈ ਸਤੰਬਰ ਦੇ ਵਿੱਚ। ਤੇ ਲਗਭਗ ਆਪਾਂ ਸ਼ਾਮ ਦੇ 6 ਵਜੇ ਹੋਏ ਜੀ, ਚੱਲੇ ਆ ਛਪਾਰ ਦੇ ਮੇਲੇ ਤੇ ਕਿੰਨੀਆਂ ਰੌਣਕਾਂ ਨੇ, ਕਿੰਨਾ ਇਕੱਠ ਹੈ, ਕਿੰਨਾ ਰਸ਼ ਹੈ, ਤੁਸੀਂ ਸਾਰਾ ਇਸ ਵੀਡੀਓ 'ਚ ਦੇਖ ਸਕਦੇ ਹੋ। ਬਸ ਵੀਡੀਓ ਦੇ ਅਖੀਰ ਤੱਕ ਤੁਸੀਂ ਬਣੇ ਰਹੋ। ਸੋ ਦੇਖ ਸਕਦੇ ਹੋ ਸ਼ਾਮ ਦੇ 6 ਵੱਜਣ ਵਾਲੇ ਜੀ, ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਛਪਾਰ ਮੇਲੇ ਦੀਆਂ ਅੱਜ ਦੀਆਂ ਰੌਣਕਾਂ। ਇਹ ਜੋ ਵੀਡੀਓ ਹੈ ਤੁਹਾਨੂੰ Ram Sewak Gupta YouTube channel ਤੇ ਦਿਖਾਇਆ ਜਾਏਗਾ। ਸੋ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ ਤੇ ਦਿਖਾਉਂਦੇ ਹਾਂ ਤੁਹਾਨੂੰ ਛਪਾਰ ਮੇਲੇ ਦੀਆਂ ਅੱਜ ਦੀਆਂ ਰੌਣਕਾਂ।
ਸਾਈਕਲ ਸਟੈਂਡ, ਮੋਟਰਸਾਈਕਲ ਸਟੈਂਡ ਤੁਸੀਂ ਖੜਾ ਕਰ ਸਕਦੇ ਹੋ। ਤੇ ਅੱਗੇ ਜੋ ਹੈ ਛਪਾਰ ਦਾ ਮੇਲਾ ਸ਼ੁਰੂ ਹੋ ਜਾਂਦਾ ਆ। ਅੱਜ ਦੀ ਜੋ ਤੁਹਾਨੂੰ ਵੀਡੀਓ ਹੈ ਛਪਾਰ ਮੇਲੇ ਦੀ, ਪੂਰੀ ਪੂਰੀ ਵੀਡੀਓ ਵਿਖਾਵਾਂਗੇ, ਫੁੱਲ ਵੀਡੀਓ ਦਿਖਾਵਾਂਗੇ। ਬਸ ਪੂਰਾ ਤੁਸੀਂ ਵਾਚ ਕਰਨਾ ਛਪਾਰ ਦੇ ਮੇਲੇ ਨੂੰ ਤੇ ਆਪਣਾ ਪਿਆਰ ਤੇ ਸਪੋਰਟ ਹਮੇਸ਼ਾ ਬਣਾਏ ਰੱਖਣਾ।
ਇੱਧਰ ਬਣਾਇਓ, ਆਇਓ।
ਤੇ ਦੇਖ ਸਕਦੇ ਕਿੱਥੇ ਲਾਵਾਂ ਵੀਰੇ? ਉਹ ਸੋ ਪਾਰਕਿੰਗ ਦੇ ਵਿੱਚ ਆਪਾਂ ਆ ਚੁੱਕੇ ਹਾਂ, ਠੀਕ ਹੈ ਜੀ। ਤੇ ਇਹ ਪਾਰਕਿੰਗ ਹੈ ਮੇਲੇ ਛਪਾਰ ਦੀ ਪਾਰਕਿੰਗ ਹੈ ਟੋਟਲੀ, ਤੇ ਪਾਰਕਿੰਗ ਬਿਲਕੁਲ ਸੇਫ ਹੈ, ਕੋਈ ਪ੍ਰੋਬਲਮ ਨਹੀਂ, ਠੀਕ ਹੈ ਜੀ। ਪਰਚੀ ਤੁਸੀਂ ਆਪਣੇ ਕੋਲ ਰੱਖਣਾ ਹੈ ਸਾਂਭ ਕੇ। ਸੋ ਵੀਰੇ, ਕਿੰਨੀ ਪਾਰਕਿੰਗ ਹੈ?
ਇਹ ਵੀਰੇ 20 ਰੁਪਏ ਆ।
ਅੱਛਾ।
ਹਾਂਜੀ, ਇਹ ਮੀਂਹ ਕਰਕੇ ਥੋੜਾ ਖਰਾਬ ਹੋ ਗਿਆ ਸਾਡਾ ਕੰਮ, ਇਹਦੇ ਕਰਕੇ ਡਾਊਨ ਹੋ ਗਈ ਜਗ੍ਹਾ, ਲਾਉਂਦਾ ਨਹੀਂ ਅਗਲਾ ਕੋਈ।
ਠੀਕ ਹੈ।
ਬਾਰਿਸ਼ ਨੇ ਸਾਨੂੰ ਬਹੁਤ ਅਸਰ ਪਾਇਆ।
ਜੇ ਵੀਰੇ ਪਰਚੀ ਗੁੰਮ ਜੇ ਫੇਰ?
ਪਰਚੀ ਵੀਰੇ ਮੇਲੇ ਤੋਂ ਬਾਅਦ, ਨਹੀਂ ਤਾਂ ਨਹੀਂ ਫਿਰ ਜੇ ਲੈ ਕੇ ਵੀ ਜਾਣਾ ਬੰਦੇ ਦੇ ਪ੍ਰੂਫ, ਫੁੱਲ ਓਰੀਜਨਲ ਪ੍ਰੂਫ ਚਾਹੀਦੇ ਨੇ।
Original
Aadhaar card, PAN card ਸਾਰਾ ਕੁਝ ਚਾਹੀਦਾ, ਫਿਰ ਮੋਟਰਸਾਈਕਲ ਮਿਲੂਗਾ, ਨਹੀਂ ਮਿਲਣਾ। ਨਹੀਂ, ਮੇਲੇ ਤੋਂ ਬਾਅਦ ਮਿਲੂਗਾ ਪੂਰੀ ਪਛਾਣ ਕਰਾ ਕੇ।
ਠੀਕ ਹੈ, ਠੀਕ ਹੈ। ਜੇ ਚਾਬੀ ਹੋਵੇ ਬੰਦੇ ਕੋਲ ਫੇਰ ਵੀ?
ਨਹੀਂ ਵੀਰੇ, ਲੱਖ ਚਾਬੀ ਹੋਵੇ ਜੀ।
ਠੀਕ ਹੈ।
ਚਾਬੀ ਬੰਦੇ ਦੀ ਗਿਰ ਵੀ ਸਕਦੀ ਹੈ।
ਠੀਕ ਹੈ।
ਗਿਰ ਕੇ ਬੰਦਾ ਚਾਬੀ ਚੱਕ ਕੇ ਹੋਰ ਉੱਥੇ ਲਾ ਕੇ ਚੈੱਕ ਕਰਨ ਲੱਗ ਜੇ, ਜਿਹਨੂੰ ਲੱਗ ਗਿਆ, ਬਾਅਦ ਵਿੱਚ ਲੈ ਕੇ ਤੁਰਦਾ ਲੱਗੂ, ਉਹਨੇ 35,000 ਦਾ ਠੇਕਾ, 1.5 ਲੱਖ ਦਾ ਸਾਨੂੰ ਮੋਟਰਸਾਈਕਲ ਦੇਣਾ ਪੈ ਜਾਊਗਾ ਜੀ।
ਸਹੀ ਗੱਲ ਹੈ।
ਹੈ ਨਾ ਜੀ? ਇਦਾਂ ਜੀ।
ਠੀਕ ਹੈ।
ਪਹਿਲਾਂ ਮੇਲੇ ਲੱਗਦੇ ਜੀ ਵਧੀਆ ਨੇ, ਹੁਣ ਤਾਂ ਰੇਟ, ਜਗ੍ਹਾ ਦਾ ਰੇਟ ਚੱਕੀ ਜਾਂਦੇ ਨੇ ਮੇਲੇ, ਅੱਜ ਅੱਗੇ ਵਾਲੇ ਨਹੀਂ ਰਹੇ ਹੈਗੇ।
ਠੀਕ ਹੈ ਜੀ।
ਜਿਹੜਾ ਅੱਗੇ 5000 ਦਾ ਮਿਲਦਾ, ਕੀ 35,000 ਦੀ ਮਿਲ ਰਹੀ ਹੈ।
ਅੱਛਾ ਜੀ, ਅੱਛਾ।
ਇਹ ਮੇਲੇ ਵਾਲਿਆਂ ਦਾ ਸਰਾ ਹੀ ਹੋਇਆ ਬਸ ਵੀਰੇ, ਰੱਬ ਦਾ।
ਸੋ ਛਪਾਰ ਦੇ ਮੇਲੇ ਦੇ ਵਿੱਚ 20 ਰੁਪਏ ਦੀ ਪਾਰਕਿੰਗ ਹੈ ਮੋਟਰਸਾਈਕਲ ਦੀ, ਠੀਕ ਹੈ ਜੀ। ਤੇ ਜੇ ਤੁਹਾਡੇ ਕੋਲੋਂ ਪਰਚੀ ਗੁੰਮ ਹੋ ਜੇ ਤਾਂ ਪੂਰਾ ਪ੍ਰੂਫ ਲੱਗੇਗਾ, ਆਧਾਰ ਕਾਰਡ, ਪੈਨ ਕਾਰਡ, ਫਿਰ ਜਾ ਕੇ ਤੁਹਾਨੂੰ ਜੋ ਹੈ ਮੋਟਰਸਾਈਕਲ ਮਿਲੇਗਾ, ਠੀਕ ਹੈ ਜੀ। ਇਸ ਕਰਕੇ ਜੋ ਛਪਾਰ ਮੇਲੇ ਦੇ ਵਿੱਚ ਪਰਚੀ ਜੋ ਹੈ ਤੁਹਾਨੂੰ ਸਾਂਭ ਕੇ ਰੱਖਣਾ ਪਏਗਾ। ਸੋ ਚੱਲਦੇ ਹਾਂ ਛਪਾਰ ਦੇ ਮੇਲੇ, ਜ਼ਿਆਦਾ ਗੱਲਾਂ ਨਾ ਮਾਰਦੇ ਹੋਏ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ ਰੌਣਕਾਂ। ਅੱਜ ਹੈ 9 ਸਤੰਬਰ 2025, ਦਿਨ ਮੰਗਲਵਾਰ। ਜੀ ਹਾਂ, ਮੰਗਲਵਾਰ ਦੀ ਵੀਡੀਓ ਦਿਖਾਉਣ ਲੱਗੇ ਹਾਂ ਛਪਾਰ ਮੇਲੇ ਦੀ। ਸੋ ਦੇਖ ਸਕਦੇ ਹੋ ਜੀ, ਇਹ ਪਾਰਕਿੰਗ ਹੈ ਟੋਟਲੀ, ਠੀਕ ਹੈ ਜੀ। ਤੇ 20 ਰੁਪਏ ਦਾ ਪਾਰਕਿੰਗ ਦਾ ਕਿਰਾਇਆ ਹੈ ਮੋਟਰਸਾਈਕਲ ਦਾ। ਗੱਡੀਆਂ ਦਾ ਤੁਹਾਨੂੰ ਦੇਖਣ ਨੂੰ ਮਿਲੇਗਾ ਇੱਧਰ ਪਾਸੇ ਵੀ, ਠੀਕ ਹੈ ਜੀ। ਸੋ ਦੇਖ ਸਕਦੇ ਹੋ। ਸੋ ਚੱਲਦੇ ਹਾਂ ਸਿੱਧਾ ਆਪਾਂ ਛਪਾਰ ਦੇ ਮੇਲੇ। ਸੋ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬੜੇ ਬੜੇ ਚੰਡੋਲ ਪੰਘੂੜੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਪੂਰੀ ਰੌਣਕਾਂ ਹੁੰਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੇ ਟਾਈਮ 6:07 ਹੋ ਗਏ ਤੇ 9 ਸਤੰਬਰ 2025 ਦੀ ਵੀਡੀਓ ਦਿਖਾ ਰਿਹਾ ਤੁਹਾਨੂੰ। ਲੋ ਜੀ, ਚੈੱਕ ਕਰੋ ਜੀ ਛਪਾਰ ਮੇਲੇ ਦੀਆਂ ਰੌਣਕਾਂ।
ਇੱਧਰ ਵੀ ਤੁਹਾਨੂੰ ਦੁਕਾਨ ਦੇਖਣ ਨੂੰ ਮਿਲੇਗਾ ਜੀ, ਇੱਧਰ ਵੀ ਮਿਲੇਗਾ ਦੁਕਾਨ, ਦੇਖ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ। ਮੇਲਾ ਛਪਾਰ ਦਾ। ਛਪਾਰ ਦਾ ਮੇਲਾ ਇੱਕ ਇਤਿਹਾਸਿਕ ਮੇਲਾ ਹੈ, ਧਾਰਮਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਜੋ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ। ਜੀ ਹਾਂ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਤੇ ਬੜੀਆਂ ਰੌਣਕਾਂ ਹੁੰਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ, ਹਜ਼ਾਰਾਂ ਲੱਖਾਂ ਦੀ ਗਿਣਤੀ ਤੋਂ ਪਾਰ ਹੋ ਜਾਂਦਾ ਹੈ ਛਪਾਰ ਦਾ ਮੇਲਾ ਤੇ ਬੜਾ ਭਰਦਾ ਆ ਮੇਲਾ। ਚੈੱਕ ਕਰੋ ਜੀ, ਤੁਹਾਨੂੰ ਜੋ ਛਪਾਰ ਮੇਲੇ ਦੀਆਂ ਇਹੋ ਜਿਹੀਆਂ ਰੌਣਕਾਂ ਵੇਖੇਗਾ। ਤੇ ਚੈੱਕ ਕਰੋ ਜੀ, ਚੈੱਕ ਕਰੋ ਅੱਜ ਦੀਆਂ ਰੌਣਕਾਂ। ਅੱਜ 9 ਸਤੰਬਰ 2025 ਦਿਨ ਮੰਗਲਵਾਰ ਦੀ ਜੋ ਵੀਡੀਓ ਹੈ, ਮੰਗਲਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਹਾਂ ਛਪਾਰ ਮੇਲੇ ਦੀਆਂ। ਚੈੱਕ ਕਰੋ ਜੀ, ਇੱਧਰ ਤੁਹਾਨੂੰ ਜੋ ਇਹੋ ਜਿਹੇ ਜੋ ਹੱਥੀਂ ਕੰਮ ਕੀਤੇ ਹੋਇਆ ਸਮਾਨ ਤੁਹਾਨੂੰ ਜੋ ਮਿਲ ਜਾਏਗਾ। ਚੈੱਕ ਕਰੋ ਜੀ, ਵਾਹ ਜੀ ਵਾਹ, ਕੀ ਬਾਤ ਹੈ। ਇਹੋ ਜਿਹਾ ਜੋ ਤੁਸੀਂ ਦੇਖ ਸਕਦੇ ਹੋ ਛਪਾਰ ਦੇ ਮੇਲੇ ਵਿੱਚ ਤੁਹਾਨੂੰ ਇਹ ਵੀ ਮਿਲ ਜਾਏਗਾ। ਕਿੰਨੇ ਦਾ? 120 ਰੁਪਏ ਦਾ ਮਿਲ ਜਾਏਗਾ ਛਪਾਰ ਦੇ ਮੇਲੇ ਦੇ ਵਿੱਚ। ਤੇ ਹੱਥੀਂ ਸਾਰਾ ਜੋ ਹੈ ਇਹਦਾ ਕੰਮ ਕੀਤਾ ਹੋਇਆ, ਬਹੁਤ ਹੀ ਵਧੀਆ ਬਣਾਇਆ ਹੋਇਆ ਤੇ ਦੇਖ ਸਕਦੇ ਹੋ ਨਾ। ਤੇ ਇਹੋ ਜਿਹੇ ਤੁਹਾਨੂੰ ਜੋ ਆਰਟੀਫਿਸ਼ੀਅਲ ਜੋ ਫੁੱਲ ਨੇ ਉਹ ਤੁਹਾਨੂੰ ਮਿਲ ਜਾਏਗਾ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ ਜੀ। ਇਹੋ ਜਿਹਾ ਤੋਂ ਤੁਹਾਨੂੰ ਜੋ ਖੂਬਸੂਰਤ ਜੋ ਨਜ਼ਾਰਾ ਹੈ ਛਪਾਰ ਮੇਲੇ ਦਾ ਦਿਖਾ ਰਹੇ ਹਾਂ। ਤੇ ਸਾਹਮਣੇ ਤੁਹਾਨੂੰ ਜੋ ਹੈ ਸੇਲ, ਸੇਲ, ਸੇਲ ਦੇਖਣ ਨੂੰ ਮਿਲੇਗਾ ਤੇ ਬੜੀਆਂ ਰੌਣਕਾਂ ਹੁੰਦੀਆਂ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ ਜੀ। ਇੱਧਰ ਵੀ ਤੁਹਾਨੂੰ ਸੇਲ ਦੇਖਣ ਨੂੰ ਮਿਲੇਗਾ, ਇੱਧਰ ਵੀ ਮਿਲੇਗਾ, ਇੱਧਰ ਵੀ ਮਿਲੇਗਾ। ਸਾਹਮਣੇ ਗੁੱਗਾ ਜਾਹਰ ਵੀਰ ਜੀ ਦਾ ਦਰਬਾਰ ਹੈ। ਸੋ ਚੈੱਕ ਕਰੋ ਜੀ। ਲਓ ਜੀ, ਇਹੋ ਜਿਹਾ ਛੋਟੇ ਛੋਟੇ ਥਾਵਾਂ ਤੇ ਜੋ ਦੁਕਾਨ ਬਣਾ ਰੱਖੇ ਨੇ, ਬਹੁਤ ਹੀ ਵਧੀਆ, ਤੁਸੀਂ ਦੇਖ ਸਕਦੇ ਹੋ। ਤੇ ਰਸ਼ ਚੈੱਕ ਕਰੋ ਜੀ। ਅੱਜ ਹੈ 9 ਸਤੰਬਰ 2025, ਦਿਨ ਮੰਗਲਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਹਾਂ ਛਪਾਰ ਮੇਲੇ ਦੀਆਂ। ਤੇ ਰਸ਼ ਚੈੱਕ ਕਰੋ। ਲਓ ਜੀ, ਚੈੱਕ ਕਰੋ ਜੀ, ਚੈੱਕ ਕਰੋ ਮੇਲਾ ਛਪਾਰ ਦਾ। ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ, ਢੋਲ ਨਗਾਰੇ ਵੱਜਦੇ ਰਹਿੰਦੇ ਆ ਤੇ ਚੰਡੋਲ, ਕਿਸ਼ਤੀ, ਹੋਰ ਬੜੇ ਬੜੇ ਝੂਲੇ ਜੋ ਕਿ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਆਪਾਂ ਇੰਨੀ ਦੂਰ ਜੇ ਆਏ ਆ ਤਾਂ ਛਪਾਰ ਦੇ ਮੇਲੇ ਦੇ ਵਿੱਚ ਤੇ ਮੱਥਾ ਟੇਕ ਕੇ ਜ਼ਰੂਰ ਜਾਵਾਂਗੇ।
ਚੈੱਕ ਕਰੋ ਜੀ, ਵਾਹ ਜੀ ਵਾਹ, ਕਿਆ ਬਾਤ ਹੈ। ਇਹੋ ਜਿਹੀਆਂ ਰੌਣਕਾਂ ਤੁਹਾਨੂੰ ਜੋ ਛਪਾਰ ਦੇ ਮੇਲੇ ਵਿੱਚ ਦੇਖਣ ਨੂੰ ਮਿਲੇਗਾ ਤੇ ਬੜੀਆਂ ਰੌਣਕਾਂ ਹੁੰਦੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਸਾਹਮਣੇ ਹੈ ਗੁੱਗਾ ਜਾਹਰ ਵੀਰ ਜੀ ਦਾ ਦਰਬਾਰ। ਜੇ ਆਪਾਂ ਇੰਨੀ ਦੂਰ ਆਏ ਹਾਂ ਤਾਂ ਮੱਥਾ ਟੇਕ ਕੇ ਜਾਵਾਂਗੇ, ਦਰਸ਼ਨ ਕਰਕੇ ਜਾਵਾਂਗੇ। ਤੁਸੀਂ ਵੀ ਦਰਸ਼ਨ ਕਰੋ।
ਦੋਸਤੋ, ਪੰਜਾਬ ਦਾ ਪ੍ਰਸਿੱਧ ਮੇਲਾ ਹੈ, ਧਾਰਮਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਇਹ ਮੇਲਾ ਬਹੁਤ ਮਸ਼ਹੂਰ ਹੈ, ਦੇਸ਼ਾਂ ਵਿਦੇਸ਼ਾਂ ਤੱਕ ਵੀ ਮਸ਼ਹੂਰ ਹੈ ਮੇਲਾ। ਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਜੋ ਲੋਕ ਨੇ, ਜੋ ਸ਼ਰਧਾਲੂ ਭਗਤ ਨੇ, ਉਹ ਵੀ ਦਰਬਾਰ ਦੇ ਵਿੱਚ ਆਉਂਦੇ ਨੇ ਨਤਮਸਤਕ ਹੋਣ ਲਈ। ਸੋ ਆਪਾਂ ਇੰਨੀ ਦੂਰ ਆਏ ਹਾਂ ਤਾਂ ਮੱਥਾ ਟੇਕ ਕੇ ਜਾਵਾਂਗੇ, ਤੁਹਾਨੂੰ ਸਾਰਾ ਕਰਾਵਾਂਗੇ ਦਰਸ਼ਨ ਵੀਡੀਓ ਦੇ ਵਿੱਚ। ਤੁਸੀਂ ਬਸ ਵੀਡੀਓ 'ਚ ਬਣੇ ਰਹਿਣਾ ਆ। ਸੋ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਤੁਸੀਂ ਵੀ ਵੀਡੀਓ ਦੇ ਵਿੱਚ ਦਰਸ਼ਨ ਕਰੋ ਤੇ ਦੇਖ ਸਕਦੇ ਹੋ ਦੂਰ ਦੂਰੋਂ ਸੰਗਤਾਂ ਪਹੁੰਚੀਆਂ ਨੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ। ਤੇ ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੁੜਿਆ ਇਹ ਧਾਰਮਿਕ ਮੇਲਾ। ਤੇ ਦੇਖ ਸਕਦੇ ਹੋ, ਸੰਗਤਾਂ ਦਾ ਰਸ਼ ਦੇਖ ਸਕਦੇ ਹੋ ਤੇ ਪੂਰਾ ਰਸ਼ ਹੁੰਦਾ ਹੈ ਤੇ ਸੰਗਤਾਂ ਬੜੀ ਦੂਰ ਦੂਰੋਂ ਪਹੁੰਚਦੀਆਂ ਨੇ ਤੇ ਆਪਾਂ ਦਰਸ਼ਨ ਕਰਦੇ ਹਾਂ। ਚਲੋ ਜੀ।
ਵੀਰੇ, ਸਾਰੇ ਜਣੇ ਇੱਧਰ ਧਿਆਨ ਦਿਓ। ਆਪਦਾ ਮੋਬਾਈਲ ਫੋਨ, ਪਰਸ, ਜ਼ਰੂਰੀ ਚੀਜ਼ਾਂ ਵੀਰੇ ਸਾਂਭ ਕੇ ਰੱਖਿਓ। ਪਹਿਲਾਂ ਵੀਰੇ ਬਹੁਤ ਚੋਰੀਆਂ ਹੋ ਚੁੱਕੀਆਂ ਆ। ਹੁਣ ਵੀਰੇ ਆਪਣਾ ਸਮਾਨ, ਕੀਮਤੀ ਸਮਾਨ ਸਾਂਭ ਕੇ ਰੱਖੋ। ਵੀਰ ਬਣ ਕੇ ਕੋਈ ਧੱਕਾ ਨਾ ਮਾਰਿਓ। ਵਿੱਚ ਜਵਾਕ ਵੀ ਹੁੰਦੇ ਆ, ਬਿਮਾਰ ਹੁੰਦੇ ਆ, ਸਿਆਣੇ ਵੀ ਹੁੰਦੇ ਆ। ਵੀਰ ਬਣ ਕੇ ਕੋਈ ਧੱਕਾ ਨਾ ਮਾਰਿਓ। ਵਾਰੀ ਵਾਰੀ ਲੰਘਾਵਾਂਗੇ ਸਾਰਿਆਂ ਨੂੰ। ਬੇਨਤੀ ਹੈ ਵੀਰੇ, ਜਿਹੜਾ ਵੀਰ ਪ੍ਰਸ਼ਾਦ ਲੈ ਕੇ ਆਇਆ ਮੱਥਾ ਟੇਕਣ ਵਾਸਤੇ, ਪ੍ਰਸ਼ਾਦ ਦਾ ਮੂੰਹ ਖੋਲ੍ਹ ਕੇ ਰੱਖਿਓ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਇਹ ਸੰਗਤਾਂ ਦੇ ਲਈ ਬਣਾਇਆ ਗਿਆ ਆ। ਜੋ ਵੀ ਬਾਹਰੋਂ ਆਂਦਾ ਆ, ਉਹ ਇਸ ਜਗ੍ਹਾ ਤੇ ਰਹਿ ਸਕਦਾ ਆ ਛਪਾਰ ਦੇ ਮੇਲੇ ਦੇ ਵਿੱਚ, ਠੀਕ ਆ। ਤੇ ਸਾਹਮਣੇ ਦਰਬਾਰ ਹੈ ਗੁੱਗਾ ਜਾਹਰ ਵੀਰ ਜੀ ਦਾ। ਗੁੱਗਾ ਜਾਹਰ ਵੀਰ ਦੇ ਦਰਬਾਰ ਦੇ ਨਾਲ ਹੀ ਤੁਹਾਨੂੰ ਜੋ ਇੱਥੇ ਜੋ ਰਹਿਣ ਦੇ ਲਈ ਜੋ ਬਣਾਇਆ ਗਿਆ ਹੈ।
ਸੋ ਸਾਹਮਣੇ ਦਰਬਾਰ ਹੈ, ਦਰਬਾਰ ਦੇ ਸਾਹਮਣੇ ਤੁਹਾਨੂੰ ਜੋ ਵਿਊ ਹੈ ਛਪਾਰ ਮੇਲੇ ਦਾ ਦਿਖਾ ਰਹੇ ਹਾਂ। ਚੈੱਕ ਕਰੋ ਜੀ ਛਪਾਰ ਮੇਲੇ ਦੇ। ਹੈਲੋ ਹੈਲੋ ਹੈਲੋ, ਮੇਲਾ ਮੇਲਾ ਚੈੱਕ ਕਰੋ ਜੀ, ਰਸ਼ ਚੈੱਕ ਕਰੋ ਛਪਾਰ ਮੇਲੇ ਦੇ ਵਿੱਚ। ਬੜਾ ਰਸ਼ ਹੁੰਦਾ ਹੈ ਛਪਾਰ ਮੇਲੇ ਦਾ। ਪ੍ਰਸਿੱਧ ਮੇਲਾ ਹੈ, ਧਾਰਮਿਕ ਮੇਲਾ ਹੈ, ਸੱਭਿਆਚਾਰਕ ਮੇਲਾ ਹੈ ਛਪਾਰ ਦਾ ਮੇਲਾ। ਤੇ ਤੁਹਾਨੂੰ ਜੋ ਦਿਨ ਦੀਆਂ ਰੌਣਕਾਂ ਵਿਖਾ ਰਹੇ ਹਾਂ ਛਪਾਰ ਮੇਲੇ ਦੀਆਂ। ਅੱਜ ਹੈ 9 ਸਤੰਬਰ 2025, ਦਿਨ ਮੰਗਲਵਾਰ, ਤੇ ਬੜੇ ਬੜੇ ਝੂਲੇ ਤੁਹਾਨੂੰ। ਵਾਹ ਜੀ ਵਾਹ, ਕੀ ਬਾਤ ਹੈ।
ਛਪਾਰ ਮੇਲੇ ਦੇ ਵਿੱਚ ਤੁਹਾਨੂੰ ਇਹੋ ਜਿਹੇ ਜੋ ਦੁਕਾਨਾਂ ਨੇ ਉਹ ਦੇਖਣ ਨੂੰ ਮਿਲੇਗਾ, ਜਿੱਥੇ ਤੁਹਾਨੂੰ ਸੇਲ ਹੋਰ ਕਈ ਜੋ ਸਮਾਨ ਹੈ ਤੁਹਾਨੂੰ ਸੇਲ ਦੇ ਵਿੱਚ ਇਸ ਜਗ੍ਹਾ ਤੋਂ ਮਿਲ ਜਾਏਗਾ। ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਬੈਗ ਹੋ ਗਿਆ, ਹੋਰ ਜੋ ਵੀ ਸਮਾਨ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਮਿਲ ਜਾਏਗਾ। ਰਸ਼ ਚੈੱਕ ਕਰ ਸਕਦੇ ਹੋ, ਰਸ਼ ਬਹੁਤ ਜ਼ਿਆਦਾ ਹੁੰਦਾ ਆ, ਦਿਨੇ ਰਸ਼ ਘੱਟ ਹੁੰਦਾ ਆ। ਅਤੇ ਇਸ ਜਗ੍ਹਾ 'ਤੇ ਤੁਹਾਨੂੰ ਇਹੋ ਜਿਹਾ ਕੁਛ ਜੋ ਹੈ ਸਬਜ਼ੀ ਕੱਟਣ ਵਾਲਾ, ਜਾਂ ਤੁਸੀਂ ਦੇਖ ਸਕਦੇ ਹੋ ਇਹ 'ਚ ਆਲੂ ਪਾਓ, ਇਹ ਕੱਟ ਕੇ ਬਾਹਰ ਮਾਰੇਗਾ। ਅਤੇ ਵਧੀਆ ਮਸ਼ੀਨ ਹੈ ਅਤੇ 450 ਰੁਪਏ ਦੇ ਰੇਂਜ ਦੇ ਵਿੱਚ ਮਿਲ ਜਾਏਗਾ ਤੁਹਾਨੂੰ। ਅਤੇ ਟਮਾਟਰ ਤੁਸੀਂ ਦੇਖ ਸਕਦੇ ਹੋ, ਟਮਾਟਰ ਕੱਟ ਕੇ ਤੁਸੀਂ ਬਸ ਐਂ ਪਾਉਣਾ ਇਹਦੇ ਵਿੱਚ ਅਤੇ ਐਂ ਬਰੀਕ ਬਰੀਕ ਪੀਸ ਕੱਟੇ ਜਾਣਗੇ। ਅਤੇ ਰੌਣਕਾਂ ਚੈੱਕ ਕਰੋ ਜੀ, ਪੰਜਾਬ ਪੁਲਿਸ ਦੀ ਸਿਕਿਉਰਿਟੀ ਵੀ ਪੂਰੀ ਟਾਈਟ ਹੈ ਇਸ ਜਗ੍ਹਾ 'ਤੇ। ਜੋ ਵੀ ਖੱਪ ਕਰਦਾ ਆ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਆ। ਅਤੇ ਜੋ ਦਿਨ ਦੀਆਂ ਰੌਣਕਾਂ ਨੇ ਤੁਸੀਂ ਦੇਖ ਸਕਦੇ ਹੋ, ਰਾਤ ਦੀਆਂ ਰੌਣਕਾਂ ਵੀ ਅਤੇ ਉਹ ਵੀ ਦੇਖਣ ਨੂੰ ਮਿਲੇਗਾ, ਕੋਈ ਗੱਲ ਨਹੀਂ। ਅਤੇ ਦੇਖ ਸਕਦੇ ਹੋ, ਰਸ਼ ਚੈੱਕ ਕਰ ਸਕਦੇ ਹੋ ਛਪਾਰ ਮੇਲੇ ਦਾ, ਜਿੱਥੇ ਤੁਹਾਨੂੰ ਸੇਲ ਹੀ ਸੇਲ, 10 ਰੁਪਏ ਦਾ ਸੇਲ ਦੇਖਣ ਨੂੰ ਮਿਲੇਗਾ। ਜੀ ਹਾਂ, ਰਸ਼ ਚੈੱਕ ਕਰੋ ਜੀ, ਰਸ਼।
ਇੱਥੇ ਤੱਕ ਤੁਹਾਨੂੰ ਜੋ ਪੰਜਾਬ ਪੁਲਿਸ ਦੀ ਸਿਕਿਉਰਿਟੀ ਹੈ ਉਹ ਵੀ ਦੇਖਣ ਨੂੰ ਮਿਲੇਗਾ, ਜੋ ਕਿ ਚੱਕਰ ਮਾਰਦੀ ਰਹਿੰਦੇ ਆ ਛਪਾਰ ਦੇ ਮੇਲੇ ਦੇ ਵਿੱਚ। ਪੰਜਾਬ ਦਾ ਬਿਗੇਸਟ ਛਪਾਰ ਦਾ ਮੇਲਾ ਇਸੇ ਜਗ੍ਹਾ ਤੇ ਲੱਗਦਾ ਹੈ। ਇਹ ਮੇਲਾ ਲਗਭਗ ਇੱਕ ਹਫ਼ਤਾ ਚੱਲੇਗਾ, ਇਹੋ ਹਫ਼ਤਾ ਟੋਟਲੀ ਚੱਲੇਗਾ ਸਾਰਾ ਦੇ ਸਾਰਾ। ਤੇ ਚੈੱਕ ਕਰੋ।
ਵਾਹ ਜੀ। ਚੈੱਕ ਕਰੋ ਜੀ, ਚੈੱਕ ਕਰੋ ਛਪਾਰ ਦਾ ਮੇਲਾ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਆ ਤੁਸੀਂ। ਵਾਹ ਜੀ ਵਾਹ, ਇੱਥੇ ਤੁਹਾਨੂੰ ਭੂਤ ਬੰਗਲਾ। ਵਾਹ ਜੀ ਵਾਹ, ਚੈੱਕ ਕਰੋ ਜੀ। ਇੱਥੇ ਦੇਖ ਸਕਦੇ ਹੋ। ਲੋ ਜੀ ਲੋ, ਚੈੱਕ ਕਰੋ। ਵਾਹ ਜੀ ਵਾਹ, ਇਹੋ ਜਿਹੇ ਤੁਹਾਨੂੰ ਜੋ ਰੌਣਕਾਂ ਨੇ ਛਪਾਰ ਮੇਲੇ ਤੇ ਦਿਖਾ ਰਹੇ ਆ ਤੁਹਾਨੂੰ। ਇੱਧਰ ਵੀ ਝੂਲੇ, ਉਧਰ ਵੀ ਤੁਸੀਂ ਦੇਖ ਸਕਦੇ ਹੋ ਡਿਸਕੋ ਡਾਂਸ। ਆਵਾਜ਼ ਚੈੱਕ ਕਰੋ ਜੀ। ਇੱਥੇ ਤੁਹਾਨੂੰ ਇਹੋ ਜਿਹੇ ਜੋ ਮਾਸਕ ਹੈ ਛਪਾਰ ਦੇ ਮੇਲੇ ਦੇ ਵਿੱਚ ਮਿਲ ਜਾਏਗਾ। ਚੈੱਕ ਕਰੋ ਜੀ ਛਪਾਰ ਦਾ ਮੇਲਾ, ਇੱਥੋਂ ਦਿਖਦਾ ਹੈ ਵਧੀਆ। ਵਾਹ ਜੀ ਵਾਹ, ਦੇਖ ਸਕਦੇ ਹੋ ਇਹੋ ਜਿਹੇ ਖਾਲਸੇ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਨੂੰ ਛਪਾਰ ਮੇਲੇ ਦੀਆਂ ਪੂਰੀਆਂ ਰੌਣਕਾਂ ਵਿਖਾਵਾਂਗੇ। ਤੇ ਇੱਥੇ ਤੁਹਾਨੂੰ ਜੋ ਖਜਲਾ ਹੈ ਮਿਲ ਜਾਏਗਾ ਛਪਾਰ ਦੇ ਮੇਲੇ ਦੇ ਵਿੱਚ। ਤੇ ਖਜਲਾ ਕਾਫੀ ਮਸ਼ਹੂਰ ਹੈ ਤੇ ਤੁਹਾਨੂੰ ਜੋ ਗੁੜ ਦਾ ਵੀ ਖਜਲਾ ਮਿਲੇਗਾ ਇੱਥੇ, ਠੀਕ ਹੈ, ਚੀਨੀ ਦਾ ਵੀ ਮਿਲ ਜਾਏਗਾ ਤੇ ਦੇਸੀ ਘਿਓ ਦਾ ਵੀ ਜੋ ਖਜਲਾ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ, ਜੋ ਕਿ ਛਪਾਰ ਮੇਲੇ ਦਾ ਕਾਫੀ ਮਸ਼ਹੂਰ ਖਜਲਾ ਪਾਥੀ ਦੇ ਨਾਮ ਤੋਂ ਇਹ ਜਾਣਿਆ ਜਾਂਦਾ ਹੈ ਛਪਾਰ ਦਾ ਮੇਲਾ। ਤੇ ਦੇਖ ਸਕਦੇ ਹੋ ਜਗ੍ਹਾ ਤੇ। ਕਿੰਨੇ ਦਾ ਹੈ? ਕਿਤਨੇ का है? 50 ਰੁਪਏ ਦਾ ਇੱਕ ਮਿਲ ਜਾਏਗਾ, 50 ਰੁਪਏ ਦਾ ਇੱਕ, ਦੇਖ ਸਕਦੇ ਹੋ ਨਾ। ਤੇ ਦੇਸੀ ਘਿਓ ਦਾ ਵੀ ਤੁਹਾਨੂੰ ਮਿਲ ਜਾਏਗਾ। ਵਾਹ ਜੀ, ਚੈੱਕ ਕਰੋ ਜੀ।
ਲਓ ਜੀ ਲਓ, ਵਾਹ ਜੀ ਵਾਹ। ਸੋ ਦੋਸਤੋ, ਚੱਲਦੇ ਹਾਂ ਅੱਗੇ, ਹੋਰ ਤੁਹਾਨੂੰ ਦਿਖਾਉਂਦੇ ਹਾਂ ਛਪਾਰ ਦਾ ਮੇਲੇ ਦੀ ਵੀਡੀਓ। ਅਪਡੇਟ ਵੀਡੀਓ ਹੈ 2025 ਨਿਊ ਵੀਡੀਓ। ਜੀ ਹਾਂ, ਕੈਮਲ ਰਾਈਡ। ਛਪਾਰ ਦੇ ਮੇਲੇ ਵਿੱਚ ਤੁਹਾਨੂੰ ਪੂਰੀਆਂ ਰੌਣਕਾਂ ਦੇਖਣ ਨੂੰ ਮਿਲੇਗਾ। ਇੱਧਰ ਤੁਹਾਨੂੰ ਮਿੱਕੀ ਮਾਊਸ ਮਿਲ ਜਾਏਗਾ, ਦੇਖ ਸਕਦੇ ਹੋ। ਵਾਹ, ਇੱਧਰ ਤੁਹਾਨੂੰ ਬੱਚਿਆਂ ਦੇ ਝੂਲੇ ਤੇ ਦੇਖ ਸਕਦੇ ਹੋ। ਇਹੋ ਜਿਹਾ ਕੁਛ ਰੌਣਕਾਂ ਤੁਹਾਨੂੰ ਛਪਾਰ ਮੇਲੇ ਦੀਆਂ ਜੋ ਲਾਈਵ ਵੀਡੀਓ ਦਿਖਾ ਰਹੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਆ। ਤੇ ਝੂਲੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਚੰਡੋਲ ਤੇ ਇੱਕ ਕਿਸ਼ਤੀ ਝੂਲਾ ਹੈ। ਸੋ ਸਾਹਮਣੇ ਤੁਸੀਂ ਕੈਮਲ ਰਾਈਡ, ਊਂਟ ਦੀ ਸਵਾਰੀ ਵੀ ਕਰ ਸਕਦੇ ਹੋ। 50 ਰੁਪਏ ਦੀ ਰਾਈਡ ਹੋਏਗਾ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ। कितने की राइड है ये?
50।
50 ਰੁਪਏ ਦੀ।
ਇੱਕ ਬੰਦੇ।
ਇੱਕ ਬੰਦੇ ਦਾ 50 ਰੁਪਏ ਲੱਗੇਗਾ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਇਹਦੀ ਰਾਈਡ ਲੈਣ ਵਾਸਤੇ।
ਇੱਕਦਮ ਮਸਤ।
ਇੱਕਦਮ ਮਸਤ। ਸੋ ਇੱਕਦਮ ਵਧੀਆ ਬਣ ਰਿਹਾ, ਯਾਨੀ ਕਿ ਕੰਮ ਇਹਨਾਂ ਦਾ ਵਧੀਆ ਚੱਲ ਰਿਹਾ। ਸੋ ਦੇਖ ਸਕਦੇ ਹੋ, ਤੁਹਾਨੂੰ ਜੋ 50 ਰੁਪਏ ਦਾ ਜੋ ਰਾਈਡ ਹੈ ਛਪਾਰ ਦੇ ਮੇਲੇ ਦਾ ਮਿਲੇਗਾ। ਸੋ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਨਾ। ਤੇ ਇੱਧਰ ਤੁਹਾਨੂੰ ਜੋ ਹੰਟਡ ਹਾਊਸ ਹੈ, ਤੁਹਾਨੂੰ ਉਹ ਵੀ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੇ ਲਈ ਜੋ ਮਿੱਕੀ ਮਾਊਸ ਦਾ ਜੋ ਝੂਲਾ ਹੈ, ਉਹ ਵੀ ਦੇਖਣ ਨੂੰ ਮਿਲੇਗਾ ਜੀ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ। ਵਾਹ ਜੀ ਵਾਹ। ਇਹ ਤੁਹਾਨੂੰ ਵੀਡੀਓ 9 ਸਤੰਬਰ 2025 ਦਿਨ ਮੰਗਲਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਹਾਂ ਛਪਾਰ ਮੇਲੇ ਦੀਆਂ। ਚੈੱਕ ਕਰੋ ਜੀ।
ਇੱਥੇ ਤੁਹਾਨੂੰ ਬੱਚੇ ਜੋ ਹੈ ਛਪਾਰ ਮੇਲੇ ਦਾ ਪੂਰਾ ਪੂਰਾ ਆਨੰਦ ਮਾਣ ਰਹੇ ਨੇ, ਦੇਖ ਸਕਦੇ ਹੋ ਨਾ। ਵਾਹ ਜੀ ਵਾਹ। ਮੇਲਾ ਛਪਾਰ ਦਾ, ਪੰਜਾਬ ਦਾ ਪ੍ਰਸਿੱਧ ਤੇ ਧਾਰਮਿਕ ਮੇਲਾ ਛਪਾਰ ਦਾ।
ਫੁੱਲ ਰੌਣਕਾਂ ਹੁੰਦੀਆਂ ਛਪਾਰ ਦੇ ਮੇਲੇ ਦੇ ਵਿੱਚ ਤੇ ਦਿਨੇ ਰਸ਼ ਘੱਟ ਹੁੰਦਾ ਆ, ਸ਼ਾਮ ਨੂੰ ਰਸ਼ ਜ਼ਿਆਦਾ ਹੁੰਦਾ ਆ। ਤੇ ਤੁਹਾਨੂੰ ਅੱਜ ਦੀ ਵੀਡੀਓ ਦਿਖਾਉਣ ਲੱਗੇ ਆ 9 ਸਤੰਬਰ 2025, ਦਿਨ ਮੰਗਲਵਾਰ ਤੇ ਟਾਈਮ ਦੇਖ ਸਕਦੇ ਹੋ 6:27 ਹੋ ਗਿਆ ਜੀ ਸ਼ਾਮ ਦੇ ਤੇ 8 ਵਜੇ ਤੋਂ ਲਗਭਗ ਜੋ ਰਸ਼ ਹੈ ਸ਼ੁਰੂ ਹੋ ਜਾਂਦਾ ਆ। ਤੇ ਦਿਨੇ ਰੌਣਕਾਂ ਘੱਟ ਹੁੰਦੀਆਂ ਨੇ ਤੇ ਰਾਤ ਨੂੰ ਹੋਰ ਰੌਣਕਾਂ ਰਸ਼ ਜ਼ਿਆਦਾ ਹੋ ਜਾਂਦਾ ਆ। ਤੇ ਦੇਖ ਸਕਦੇ ਹੋ ਕਿਸ਼ਤੀ ਦੇ ਜੋ ਨਜ਼ਾਰੇ ਨੇ ਛਪਾਰ ਮੇਲੇ ਦੇ ਵਿੱਚ ਲਏ ਜਾ ਰਹੇ ਨੇ।
ਚੈੱਕ ਕਰੋ ਜੀ ਛਪਾਰ ਦਾ ਮੇਲਾ, ਵਾਹ ਜੀ ਵਾਹ, ਕੀ ਬਾਤ ਹੈ। ਤੇ ਇੱਥੇ ਤੁਹਾਨੂੰ ਫਾਸਟ ਫੂਡ ਵੀ ਮਿਲ ਜਾਏਗਾ, ਦੇਖ ਸਕਦੇ ਹੋ 20 ਰੁਪਏ ਦਾ ਫਾਸਟ ਫੂਡ ਹੋਗਾ ਬਰਗਰ। ਤੇ ਇੱਥੇ ਤੁਹਾਨੂੰ ਮਿਲ ਜਾਏਗਾ ਖਜਲਾ ਤੇ ਇਹੋ ਜਿਹੀਆਂ ਕੁਝ ਰੌਣਕਾਂ ਨੇ। ਸੋ ਦੇਖ ਸਕਦੇ ਹੋ, ਵਾਹ ਜੀ ਵਾਹ, ਕੀ ਬਾਤ ਹੈ ਜੀ।
चलो जल्दी जल्दी पहुंचा, टिकट वाले, जल्दी जल्दी पहुंचाओ। अब होगा चालू, जल्दी जल्दी आ जाओ। आपका होगा, जल्दी जल्दी आ जाओ। टिकट यहाँ मिलेगा, 50 रुपया टिकट लगेगा। चलो जल्दी जल्दी पहुंचा, टिकट वाले, जल्दी जल्दी पहुंचाओ। इधर से जाने का रास्ता इधर से, जाने का रास्ता इधर से, जल्दी जल्दी आ जाओ। पहुंचाओ, पहुंचाओ। टिकट वाले पहुंचाओ, टिकट वाले जल्दी आओ, टिकट वाले जल्दी आओ, जल्दी आ जाओ, जल्दी आ जाओ। होने लगा, बंद होने लगा। चलो जी, चलो जी, चलो जी। आ जाओ भाई साहब, इधर आ जाओ। ਭੈਣ ਜੀ, ਭਰਾ ਜੀ, ਵੀਰ ਜੀ, ਫੜ ਲਓ ਟਿਕਟਾਂ ਛੇਤੀ ਨਾਲ। 50 ਰੁਪਏ लगा, बहुत कुछ मिलता, टिकट आगे जाओ। ये देखो सामने, देखो सामने, जैसे फोटो पे, चित्र पे, बैनर पे, पोस्टर पे छपा ना, ऐसे के ऐसे दिखाएंगे चलाकर। सागर लेके जाओगे, लेके आओगे। टिकट का 50 रुपया। बड़े खेल कमालों का, बड़े प्रोग्रामों का। समय 2 मिनट का रह गया, समय 2 मिनट का रह गया, चालू कराने में, स्टार्टिंग कराने में समय 2 मिनट में। पोस्टर पे छपा, उसी प्रकार चलता मारुति कार, उसी प्रकार चलता मोटर बाइक। आ जाओ वीर जी, आ जाओ यहाँ, फड़ लो टिकट ਛੇਤੀ ਨਾਲ, 50 रुपया पर्ची का, जल्दी पहुंचिए। आगे जाओ, आगे जाओ यहाँ। पहला समाप्त करा दिया, पहला खत्म करा दिया। उतरने वाली जनता से मालूमात करना, पूछताछ करना, कैसा खेल, कैसा कमाल, कैसा प्रोग्राम दिखाया कलाकारों ने। जल्दी जल्दी पहुंचो भी, चलो जल्दी पहुंचो भी यहाँ। बड़ा खेल कमालों का बड़ा टिकट। उसी प्रकार ਫੜ ਲਓ ਛੇਤੀ ਨਾਲ ਟਿਕਟਾਂ, ਫੜ ਲਓ ਛੇਤੀ ਨਾਲ ਟਿਕਟਾਂ, ਫੜ ਲਓ ਛੇਤੀ ਨਾਲ। ਟਿਕਟ ਲਓ, ਟਿਕਟ ਲਓ, ਟਿਕਟ ਲਓ, ਟਿਕਟ ਲਓ। आ जाओ भाई साहब, आ जाओ, आगे जाओ। रास्ता छोड़ के थोड़ा थोड़ा आगे जाओ, रास्ता छोड़ के थोड़ा थोड़ा आगे जाओ भाई। यहाँ चलिए, देखना चाहते हैं, करा लो टिकट।
आगे जाइए, आगे जाइए। भाई साहब, माही ब्रांड आया, आ जाओ। हेलो भाई साहब, वीर जी, चलिए, जल्दी पहुंची जाइए। आगे जाओ, आगे आ जाओ। जवाब बनी भाई साहब, जवाब बनी भाई साहब। माही ब्रांड आ गया, देखो सामने देखो, चारों साइड में नजर घुमा लो, चारों साइड में नजर घुमा लो भाई साहब। ये देखो, जैसे बैनर पे, पोस्टर पे छपा ना, ऐसे के ऐसे चला के दिखाएंगे। जल्दी पहुंचिए। आ जाओ, आ जाओ। बाबा जी, ਵੀਰ ਜੀ, ਭਾਈ, ਟਿਕਟ ਛੇਤੀ ਨਾਲ, 50 ਰੁਪਇਆ ਪਰਚੀ, 50 ਰੁਪਇਆ, आगे जाओ, 50 रुपये लेना, टिकट आगे जाइए। जवाब का नहीं है, जवाब का नहीं है, टिकट जवाब का नहीं है, इस मेले के बाद में। चलो, जल्दी पहुंचो, टिकट का 50 रुपया। टिकट लाओ भाई, टिकट लाओ भाई, टिकट लाओ। जल्दी पहुंचिए, इधर आ जाइए। 50 रुपया टिकट लगा के जाइए। 50 रुपया पर्ची लगा, बहुत टिकट, जल्दी पहुंचिए। चलो, देखना चाहते करा लो टिकट, देखना चाहते करा लो टिकट का 50 रुपया। आ जाओ, आ जाओ, बच्चों का नहीं है, जल्दी पहुंचो। बांट दो टिकट, बांट दो टिकट, घूमती करके बांट दो टिकट, हाथ चला के बांट दो टिकट। जल्दी जल्दी पहुंचिए भाई साहब, जल्दी जल्दी पहुंचो। बुलेट ਗੱਡੀ चलेगा, बुलेट ਗੱਡੀ चलेगा भाई साहब, बुलेट ਗੱਡੀ चलेगा। बुलेट चलेगा इसी के अंदर में, बुलेट चलेगा इसी के अंदर में। माही ब्रांड आ गया, डबल डबल बुलेट तैयार है। जल्दी जल्दी पहुंचो जी। टिकट लो, टिकट लो, 50 मील है। ओए, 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 वाह जी वाह। कमाल है, कमाल, जल्दी पहुंचिए। टिकट लीजिए, टिकट लीजिए। आइए, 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 आइए।
ਸੋ ਦੋਸਤੋ, ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫੇਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ।